ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇੱਕ ਕਵਿਤਾ ਬ੍ਰਹਮ ਗਿਆਨੀ ਸੰਤ ਬਾਬਾ ਜੀ ਕਿਸ਼ਨ ਸਿੰਘ ਜੀ, ਉਹਨਾਂ ਨੇ ਯਾਦਾਂ ਨੂੰ ਚੇਤੇ ਕਰਦੇ ਹੋਏ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਬਾਬਾ ਸੰਤੋਖ ਸਿੰਘ ਜੀ, ਬਾਬਾ ਦਰਸ਼ਨ ਸਿੰਘ ਜੀ, ਉਹਨਾਂ ਦੇ ਸਥਾਨਾਂ ਤੇ ਹਾਜ਼ਰੀਆਂ ਲਾਉਣ ਲੱਗਿਆਂ ਜੀ। ਉਹ ਨਕਸ਼ਾ, ਉਹ ਸਮੇਂ ਦਾ ਸੀਨ ਮੈਂ ਤੁਹਾਡੀ ਨਜ਼ਰ ਕਰਦਾ ਜੀ।
ਗੁਰੂ ਦੀ ਪਿਆਰੀਆਂ ਨੇ ਸੰਗਤਾਂ ਬਾਬਾ ਸੰਤੋਖ ਸਿੰਘ ਜੀ ਦੇ ਡੇਰੇ ਆਉਂਦੀਆਂ। ਗੁਰੂ ਦੀ ਪਿਆਰੀਆਂ ਨੇ ਸੰਗਤਾਂ ਬਾਬਾ ਸੰਤੋਖ ਸਿੰਘ ਜੀ ਦੇ ਡੇਰੇ ਆਉਂਦੀਆਂ। ਗੁਰੂ ਦੀ ਪਿਆਰੀਆਂ ਨੇ ਸੰਗਤਾਂ ਬਾਬਾ ਦਰਸ਼ਨ ਸਿੰਘ ਜੀ ਦੇ ਡੇਰੇ ਆਉਂਦੀਆਂ। ਬ੍ਰਹਮ ਗਿਆਨੀ ਸੂਰਾਂਪੁਰ ਵਾਲਿਓ, ਬ੍ਰਹਮ ਗਿਆਨੀ ਸੂਰਾਂਪੁਰ ਵਾਲਿਓ, ਤੁਹਾਨੂੰ ਸ਼ਰਧਾ ਦੇ ਫੁੱਲ ਨੇ ਚੜਾਉਂਦੀਆਂ। ਬ੍ਰਹਮ ਗਿਆਨੀ ਸੂਰਾਂਪੁਰ ਵਾਲਿਓ, ਤੁਹਾਨੂੰ ਸ਼ਰਧਾ ਦੇ ਫੁੱਲ ਨੇ ਚੜਾਉਂਦੀਆਂ। ਜਦ ਵੀ ਬਾਬਾ ਕਿਸ਼ਨ ਸਿੰਘ ਜੀ ਜੋਤੀ ਸਰੂਪ ਡੇਰੇ ਵਿੱਚ ਆਉਂਦੇ, ਸੰਗਤਾਂ ਨੂੰ ਪਲ ਚੇਤੇ ਆਉਂਦੇ, ਤੁਸੀਂ ਜੋ ਬਚਨ ਸੁਣਾਉਂਦੇ। ਉਹ ਘੜੀਆਂ ਸੀ ਭਾਗਾਂ ਵਾਲੀਆਂ, ਉਹ ਘੜੀਆਂ ਸੀ ਭਾਗਾਂ ਵਾਲੀਆਂ, ਸੰਗਤਾਂ ਦੇ ਮਨਾਂ ਨੂੰ ਸੀ ਭਾਉਂਦੀਆਂ। ਬ੍ਰਹਮ ਗਿਆਨੀ ਸੂਰਾਂਪੁਰ ਵਾਲਿਓ, ਤੁਹਾਨੂੰ ਸ਼ਰਧਾ ਦੇ ਫੁੱਲ ਨੇ ਚੜਾਉਂਦੀਆਂ। ਬ੍ਰਹਮ ਗਿਆਨੀ ਸੂਰਾਂਪੁਰ ਵਾਲਿਓ, ਤੁਹਾਨੂੰ ਸ਼ਰਧਾ ਦੇ ਫੁੱਲ ਨੇ ਚੜਾਉਂਦੀਆਂ।
ਜਦੋਂ ਬਾਬਾ ਸੰਤੋਖ ਸਿੰਘ, ਬਾਬਾ ਕਿਸ਼ਨ ਸਿੰਘ ਜੀ ਸੰਗ ਬਹਿੰਦੇ, ਜਦੋਂ ਬਾਬਾ ਸੰਤੋਖ ਸਿੰਘ, ਬਾਬਾ ਕਿਸ਼ਨ ਸਿੰਘ ਜੀ ਸੰਗ ਬਹਿੰਦੇ, ਉਹ ਧਰਤੀ ਬੈਕੁੰਠ ਜਾਣਿਓ
ਜੀ ਸੱਚ ਸਿਆਣੇ ਕਹਿੰਦੇ।
ਦੇਵੀ ਦੇਵਤਿਆਂ ਰਲ ਪਰੀਆਂ, ਦੇਵੀ ਦੇਵਤਿਆਂ ਰਲ ਪਰੀਆਂ, ਅੰਬਰਾਂ ਚੋਂ ਫੁੱਲ ਬਰਸਾਉਂਦੀਆਂ। ਬ੍ਰਹਮ ਗਿਆਨੀ ਸੁਰਾਪੁਰ ਵਾਲਿਓ ਤੁਹਾਨੂੰ
ਸ਼ਰਧਾ ਦੇ ਫੁੱਲ ਨੇ ਚੜਾਉਂਦੀਆਂ।
ਬ੍ਰਹਮ ਗਿਆਨੀ ਸੁਰਾਪੁਰ ਵਾਲਿਓ ਤੁਹਾਨੂੰ ਸ਼ਰਧਾ ਦੇ ਫੁੱਲ ਨੇ ਚੜਾਉਂਦੀਆਂ। ਤੁਹਾਡੇ ਦਰਸ਼ ਦੀਦਾਰਿਆਂ ਨੂੰ ਜੀ
ਤਰਸਣ ਸੇਵਕ ਵਿਚਾਰੇ,
ਤੁਹਾਡੇ ਦਰਸ਼ ਦੀਦਾਰਿਆਂ ਨੂੰ ਜੀ
ਤਰਸਣ ਸੇਵਕ ਵਿਚਾਰੇ।
ਸੰਤ ਬੇੜੇ ਨੂੰ ਡੁੱਬਣ ਨਹੀਂ ਦਿੰਦੇ,
ਜੀ ਦਿੰਦੇ ਲਾ ਕਿਨਾਰੇ।
ਸੰਗਤਾਂ ਦੇ ਦੇਹੀ ਰੋਗ ਟੁੱਟਦੇ, ਸੰਗਤਾਂ ਦੇ ਦੇਹੀ ਰੋਗ ਟੁੱਟਦੇ, ਚਰਨ ਧੂੜੀ ਮਸਤਕ ਲਾਉਂਦੀਆਂ। ਬ੍ਰਹਮ ਗਿਆਨੀ ਸੁਰਾਪੁਰ ਵਾਲਿਓ
ਤੁਹਾਨੂੰ ਸ਼ਰਧਾ ਦੇ ਫੁੱਲ ਨੇ ਚੜਾਉਂਦੀਆਂ।
ਬ੍ਰਹਮ ਗਿਆਨੀ ਸੁਰਾਪੁਰ ਵਾਲਿਓ ਤੁਹਾਨੂੰ ਸ਼ਰਧਾ ਦੇ ਫੁੱਲ ਨੇ ਚੜਾਉਂਦੀਆਂ। ਸੰਗਤਾਂ ਨੂੰ ਉਪਦੇਸ਼ ਦਿੱਤਾ, ਪੜੋ ਸਤਿਗੁਰ ਦੀ ਬਾਣੀ। ਸੰਗਤਾਂ ਨੂੰ ਉਪਦੇਸ਼ ਦਿੱਤਾ,
ਪੜੋ ਸਤਿਗੁਰ ਦੀ ਬਾਣੀ।
ਇਹ ਸੱਚ ਦੇ ਵਾਪਾਰ ਦੀ ਖੱਟੀ ਅੰਤ ਵੇਲੇ
ਕੰਮ ਆਉਣੀ। ਇਹ ਸੱਚ ਦੇ
ਵਪਾਰ ਦੀ ਖੱਟੀ
ਅੰਤ ਵੇਲੇ ਕੰਮ ਆਉਣੀ।
ਨਾਮ ਵਿੱਚ ਰਚ ਗਈਆਂ ਸੰਗਤਾਂ, ਨਾਮ ਵਿੱਚ ਰਚ ਗਈਆਂ ਸੰਗਤਾਂ, ਬਾਜਾਂ ਵਾਲਿਆਂ ਦੀਆਂ ਕਹਾਉਂਦੀਆਂ। ਬ੍ਰਹਮ ਗਿਆਨੀ ਸੁਰਾਪੁਰ ਵਾਲਿਓ
ਤੁਹਾਨੂੰ ਸ਼ਰਧਾ ਦੇ ਫੁੱਲ ਨੇ ਚੜਾਉਂਦੀਆਂ।
ਬ੍ਰਹਮ ਗਿਆਨੀ ਸੁਰਾਪੁਰ ਵਾਲਿਓ
ਤੁਹਾਨੂੰ ਸ਼ਰਧਾ ਦੇ ਫੁੱਲ ਨੇ ਚੜਾਉਂਦੀਆਂ।
ਬਲਜਿੰਦਰ ਸਿੰਘ ਜੀ ਨੂੰ ਡੇਰਾ ਮੁਖੀ ਬਣਾ ਕੇ
ਗੁਰੂ ਘਰ ਦੀ ਸੇਵਾ ਲਾਈ।
ਬਲਜਿੰਦਰ ਸਿੰਘ ਜੀ ਨੂੰ ਡੇਰਾ ਮੁਖੀ ਬਣਾ ਕੇ
ਗੁਰੂ ਘਰ ਦੀ ਸੇਵਾ ਲਾਈ।
ਤਿੰਨੇ ਸੰਤਾਂ ਨੇ ਝੋਲੀ ਦੇ ਵਿੱਚ
ਜੀ ਪਾਤੀ ਨਾਮ ਕਮਾਈ।
ਤਿੰਨੇ ਸੰਤਾਂ ਨੇ ਝੋਲੀ ਦੇ ਵਿੱਚ
ਪਾਤੀ ਨਾਮ ਕਮਾਈ।
ਬਸੀ ਤਾਂ ਪਠਾਣਾ ਵਾਲੇ ਆਖਦੇ,
ਬਸੀ ਤਾਂ ਪਠਾਣਾ ਵਾਲੇ ਆਖਦੇ, ਇਹੋ ਹੀ ਕਮਾਈਆਂ ਕੰਮ ਆਉਣੀਆਂ।
ਬਸੀ ਤਾਂ ਪਠਾਣਾ ਵਾਲੇ ਆਖਦੇ,
ਇਹੋ ਹੀ ਕਮਾਈਆਂ ਕੰਮ ਆਉਣੀਆਂ।
ਬ੍ਰਹਮ ਗਿਆਨੀ ਸੂਰਾਪੁਰ ਵਾਲਿਓ,
ਤੁਹਾਨੂੰ ਸ਼ਰਦਾ ਦੇ ਫੁੱਲ ਨੇ ਚੜਾਉਂਦੀਆਂ।
ਬ੍ਰਹਮ ਗਿਆਨੀ ਸੂਰਾਪੁਰ ਵਾਲਿਓ,
ਤੁਹਾਨੂੰ ਸ਼ਰਦਾ ਦੇ ਫੁੱਲ ਨੇ ਚੜਾਉਂਦੀਆਂ।
ਤੁਹਾਨੂੰ ਸ਼ਰਦਾ ਦੇ ਫੁੱਲ ਨੇ ਚੜਾਉਂਦੀਆਂ।
ਜੀ ਤੁਹਾਨੂੰ ਸ਼ਰਦਾ ਦੇ ਫੁੱਲ ਨੇ ਚੜਾਉਂਦੀਆਂ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਐਨੀ ਹਾਜ਼ਰੀ ਨਾ ਕਰੋ ਪ੍ਰਵਾਨ ਜੀ, ਭੁੱਲਾਂ ਚੁੱਕਾਂ ਦੀ ਮਾਫੀ। ਇੱਕ ਕਵਿਤਾ ਇੱਕ ਕਵਿਤਾਵਾਂ ਬਿਲਕੁਲ ਨਵੀਆਂ ਬਣਾਈਆਂ ਨੇ। ਮਹਾਂਪੁਰਸ਼ਾਂ ਦੀਆਂ ਜਿਹੜੀਆਂ ਡਿਊਟੀਆਂ ਨੇ, ਇਹ ਦਰਗਾਹ ਤੋਂ ਪਰਵਰਦਗਾਰ ਭੇਜਦੇ ਨੇ, ਜੋ ਭੁੱਲੇ ਭਟਕੇ ਗੁਰੂ ਦਰਬਾਰ ਤੋਂ ਟੁੱਟੇ ਹੋਏ ਕਰਾਹੇ ਪਿਆਂ ਨੂੰ ਮਹਾਂਪੁਰਸ਼ ਜੋੜਦੇ ਨੇ, ਗੁਰਬਾਣੀ ਨਾਲ ਜੋੜਦੇ ਨੇ।
ਪਰਵਰਦਿਗਾਰ ਦੇ ਭੇਜੇ, ਪਰਵਰਦਿਗਾਰ ਦੇ ਭੇਜੇ ਸਾਧੂ ਜਗ ਆਉਂਦੇ ਨੇ।
ਪਰਵਰਦਿਗਾਰ ਦੇ ਭੇਜੇ ਸਾਧੂ ਜਗ ਆਉਂਦੇ ਨੇ। ਮੁਖ ਵਿੱਚੋਂ ਬਚਨ ਇਲਾਹੀ ਜੀ ਸੁਣਾਉਂਦੇ ਨੇ।
ਮੁਖ ਵਿੱਚੋਂ ਬਚਨ
ਇਲਾਹੀ ਜੀ ਸੁਣਾਉਂਦੇ ਨੇ।
ਪਰਵਰਦਿਗਾਰ ਦੇ ਭੇਜੇ।
ਸੱਚੀ ਸੁੱਚੀ ਬਾਣੀ ਦੇ ਨਾਲ
ਸੰਗਤਾਂ ਨੂੰ ਜੋੜਦੇ,
ਸਭੇ ਦਾਤਾਂ ਬਖਸ਼ ਦਿੰਦੇ,
ਖਾਲੀ ਨਹੀਂ ਮੋੜਦੇ।
ਜਿੱਥੇ ਬਹਿੰਦੇ ਧਰਤੀ ਦੇ,
ਜਿੱਥੇ ਬਹਿੰਦੇ ਧਰਤੀ ਦੇ ਭਾਗ ਜਗਾਉਂਦੇ ਨੇ। ਜਿੱਥੇ ਬਹਿੰਦੇ ਧਰਤੀ ਦੇ ਭਾਗ ਜਗਾਉਂਦੇ ਨੇ।
ਮੁਖ ਵਿੱਚੋਂ ਬਚਨ
ਇਲਾਹੀ ਜੀ ਸੁਣਾਉਂਦੇ ਨੇ, ਪਰਵਰਦਿਗਾਰ ਦੇ ਭੇਜੇ।
ਹਰ ਕੋਈ ਜਾਣਦਾ ਨਹੀਂ
ਸਾਧੂਆਂ ਦੇ ਸਾਰ ਨੂੰ,
ਇਹਨਾਂ ਸਾਧੂਆਂ ਨੇ ਵਸ
ਕੀਤਾ ਨਿਰੰਕਾਰ ਨੂੰ।
ਫੇਰਦੇ ਨੇ ਮਾਲਾ, ਫੇਰਦੇ ਨੇ ਮਾਲਾ ਪ੍ਰਭੂ
ਵਾਲੇ ਗੁਣ ਗਾਉਂਦੇ ਨੇ। ਫੇਰਦੇ ਨੇ ਮਾਲਾ ਪ੍ਰਭੂ ਵਾਲੇ ਗੁਣ ਗਾਉਂਦੇ ਨੇ।
ਮੁਖ ਵਿੱਚੋਂ ਬਚਨ
ਇਲਾਹੀ ਜੀ ਸੁਣਾਉਂਦੇ ਨੇ,
ਪਰਵਰਦਿਗਾਰ ਦੇ
ਭੇਜੇ।
ਕਰਮਾਂ ਦੇ ਨਾਲ ਮਿਲੇ
ਸਾਧੂਆਂ ਦਾ ਸੰਗ ਜੀ, ਕਰਮਾਂ ਦੇ ਨਾਲ ਮਿਲੇ ਸਾਧੂਆਂ ਦਾ ਸੰਗ ਜੀ।
ਉਹਨੂੰ ਸਦਾ ਝਾੜ ਦਿੰਦੇ
ਨਾਮ ਵਾਲਾ ਰੰਗ ਜੀ।
ਉਹੀ ਬ੍ਰਹਮ ਗਿਆਨੀਆਂ ਦੇ,
ਉਹੀ ਬ੍ਰਹਮ ਗਿਆਨੀਆਂ ਦੇ ਮਨਾਂ ਤਾਈਂ ਪਾਉਂਦੇ ਨੇ। ਉਹੀ ਬ੍ਰਹਮ ਗਿਆਨੀਆਂ ਦੇ ਜੀ ਮਨਾਂ ਤਾਈਂ ਪਾਉਂਦੇ ਨੇ।
ਮੁਖ ਵਿੱਚੋਂ ਬਚਨ
ਇਲਾਹੀ ਜੀ ਸੁਣਾਉਂਦੇ ਨੇ,
ਪਰਵਰਦਿਗਾਰ ਦੇ
ਭੇਜੇ।
ਜੱਗ ਉਤੋਂ ਖੱਟ ਲਿਆ
ਨਾਮ ਦੇ ਵਪਾਰੀਆਂ,
ਜੱਗ ਉਤੋਂ ਖੱਟ
ਲਿਆ ਨਾਮ ਦੇ ਵਪਾਰੀਆਂ।
ਸਾਧੂ ਸਦਾ ਲਾਉਂਦੇ ਰਹਿੰਦੇ
ਪੌਣਾ ਚ ਉਡਾਰੀਆਂ।
ਉਹੀ ਸੰਤ ਜੱਗ ਉੱਤੇ,
ਉਹੀ ਸੰਤ ਜੱਗ ਉੱਤੇ ਪੂਰਨ ਖਵਾਉਂਦੇ ਨੇ। ਉਹੀ ਸੰਤ ਜੱਗ ਉੱਤੇ ਪੂਰਨ ਖਵਾਉਂਦੇ ਨੇ।
ਮੁਖ ਵਿੱਚੋਂ ਬਚਨ
ਇਲਾਹੀ ਜੀ ਸੁਣਾਉਂਦੇ ਨੇ,
ਪਰਵਰਦਿਗਾਰ ਦੇ
ਭੇਜੇ।
ਭਾਗਾਂ ਵਾਲੀ ਥਾਂ ਜਿੱਥੇ
ਚਰਨ ਸਾਧੂ ਰੱਖਦੇ,
ਭਾਗਾਂ ਵਾਲੀ ਥਾਂ ਜਿੱਥੇ ਚਰਨ ਸਾਧੂ ਰੱਖਦੇ, ਭਾਗ ਜਾਗ ਜਾਣ ਕਹਿੰਦੇ ਗਲੀਆਂ
ਦੇ ਕੱਖ ਦੇ, ਭਾਗ ਜਾਗ ਜਾਣ ਕਹਿੰਦੇ ਗਲੀਆਂ ਦੇ ਕੱਖ ਦੇ।
ਬਸੀ ਵਾਲੇ ਚਰਨ, ਬਸੀ ਵਾਲੇ ਚਰਨ ਧੂੜ ਮੱਥੇ ਨਾਲ ਲਾਉਂਦੇ ਨੇ, ਬਸੀ ਵਾਲੇ ਚਰਨ ਧੂੜ
ਮੱਥੇ ਨਾਲ ਲਾਉਂਦੇ ਨੇ।
ਮੁਖ ਵਿੱਚੋਂ ਬਚਨ ਇਲਾਹੀ ਜੀ ਸੁਣਾਉਂਦੇ ਨੇ, ਮੁਖ ਵਿੱਚੋਂ ਬਚਨ
ਇਲਾਹੀ ਜੀ ਸੁਣਾਉਂਦੇ ਨੇ, ਪਰਵਰਦਿਗਾਰ ਦੇ ਭੇਜੇ।
ਲੋ ਜੀ, ਉਹੀ ਸਥਾਨ ਨੇ, ਉਹੀ ਸੰਤ ਨੇ, ਮੌਜੂਦਾ ਮੁਖੀ ਸੰਤ ਬਾਬਾ ਜੀ ਬਲਜਿੰਦਰ ਸਿੰਘ ਜੀ, ਉਹਨਾਂ ਦੇ ਮਾਰਗਾਂ ਨੂੰ, ਗੁਰੂ ਦਰਬਾਰ ਦੇ ਮਾਰਗ ਨੂੰ ਤੋਰਦੇ ਨੇ। ਲੋ ਹਾਜ਼ਰੀਆਂ ਕਰੋ ਜੀ ਪ੍ਰਵਾਨ, ਭੁੱਲਾਂ ਚੁੱਕਾਂ ਦੀ ਮਾਫੀ ਆਗਿਆ ਦਿਓ ਜੀ, ਉਚਾਰਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।